ਹੁਣ ਬੋਲੋ।
ਠੀਕ ਹੈ ਜੀ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਮੇਰਾ ਪਿੰਡ ਪੱਟੀ ਹੈ ਜੀ। ਹਾਂਜੀ।
ਪੱਟੀ ਕਿੱਥੇ ਪੈਂਦਾ?
ਪੱਟੀ ਨੰਗਲ ਦੇ ਕੋਲ ਪੈਂਦਾ ਜੀ।
ਡਿਸਟ੍ਰਿਕਟ ਰੋਪੜ।
ਨੰਗਲ।
ਪੂਰਾ ਲੈ ਲਓ।
ਹਾਂਜੀ।
ਕੀ ਵਾਕਿਆ ਹੋਇਆ ਤੁਹਾਡੇ ਨਾਲ?
ਤੇ ਅਸੀਂ ਕਜਾਕਿਸਤਾਨ ਭੇਜੇ ਗਏ ਸੀ ਸਾਨੂੰ ਨੰਗਲ ਦੇ ਏਜੰਟਾਂ ਨੇ।
ਕਿਹੜੀ ਤਰੀਕ ਨੂੰ?
16 ਸਤੰਬਰ ਨੂੰ ਭੇਜਿਆ ਤਾ ਜੀ।
16 ਸਤੰਬਰ।
2025, ਹਾਂਜੀ। ਹਾਂਜੀ, ਡਰਾਈਵਰੀ ਦੇ ਕੰਮ ਤੇ ਭੇਜੇ ਗਏ ਜੀ। ਉੱਥੇ ਜਾ ਕੇ ਸਾਡੀ 10 ਦਿਨ ਦੀ ਪਹਿਲੇ ਟ੍ਰੇਨਿੰਗ ਹੋਈ। ਹਾਂਜੀ, ਟ੍ਰੇਨਿੰਗ ਦੇ ਬਾਅਦ ਸਾਨੂੰ ਗੱਡੀਆਂ ਨਹੀਂ ਦਿੱਤੀਆਂ ਉਹਨੇ, ਕਹਿੰਦੇ ਲੇਬਰ ਦਾ ਕੰਮ ਕਰੋ ਜੀ, ਝਾੜੂ ਮਾਰੋ, ਕੋਈ ਇਹ ਕਰੋ। ਉੱਥੇ ਸਾਡਾ ਐਗਰੀਮੈਂਟ ਹੋਇਆ ਸੀ ਵੀ ਜੇ ਤੁਹਾਡੀ ਗੱਡੀ ਦੀ ਬ੍ਰੇਕ ਡਾਊਨ ਹੁੰਦੀ ਆ, ਤੁਸੀਂ ਆਪਣੀ ਗੱਡੀ ਦਾ ਖੁਦ ਕੰਮ ਕਰਵਾਉਣਾ ਹੈ, ਉਹ ਵੀ ਸਿਰਫ ਹੈਲਪ ਕਰਨੀ ਚਾਬੀ ਪਾਉਣੇ ਤੱਕ। ਹਾਂਜੀ, ਉੱਥੇ ਜਾ ਕੇ ਪਰ ਇਹ ਸਭ ਕੁਛ ਹੋਇਆ ਨਹੀਂ ਜੀ। ਗੱਡੀਆਂ ਸਾਨੂੰ ਉਹ ਦਿੱਤੀਆਂ ਗਈਆਂ ਜਿਹੜੀਆਂ 2 ਸਾਲ ਤੋਂ ਖੜ੍ਹੀਆਂ ਸੀਗੀਆਂ, ਕਿਸੇ ਦਾ ਹਿੱਸਾ ਨਹੀਂ, ਕਿਸੇ ਦਾ ਟਾਇਰ ਨਹੀਂ ਜੀ, ਕਿਸੇ ਦੀ ਬੈਟਰੀ ਨਹੀਂ, ਕੁਛ ਨਹੀਂ। ਉਹ ਗੱਡੀਆਂ ਸਾਡੇ ਨਾਂ 'ਤੇ ਚੜ੍ਹਾ ਦਿੱਤੀਆਂ ਜੀ। ਫਿਰ ਉਹਦੇ ਬਾਰੇ ਅਸੀਂ ਆਪਣੇ ਏਜੰਟ ਨਾਲ ਗੱਲ ਕੀਤੀ ਜੀ ਵੀ ਸਾਡੇ ਨਾਲ ਇਹ ਹੋ ਰਿਹਾ ਜੀ, ਇੱਦਾਂ ਹੋ ਰਿਹਾ ਜੀ। ਫਿਰ ਉਹਨੇ ਸਾਡੇ ਨਾਲ ਵੀ ਕਹਿ ਦਿੱਤਾ ਵੀ ਤੁਸੀਂ ਰੂਮਾਂ 'ਚ ਬੈਠੋ, ਜੇ ਕਰੋ ਉਹ। ਤਿੰਨ ਵਾਰੀ ਸਮਝੌਤਾ ਵੀ ਕੀਤਾ ਜੀ ਉਹਦੇ ਨਾਲ। ਉਹਨੇ ਸਮਝੌਤੇ ਦੇ ਬਾਅਦ ਚੌਥੀ ਵਾਰੀ ਫੇਰ ਸਾਡੇ ਨਾਲ ਰਾਤ ਨੂੰ ਆਪਾਂ ਤਿੰਨ ਮੁੰਡੇ ਡਿਊਟੀ 'ਤੇ ਜੀ।
ਕੀ ਸਮਝੌਤਾ ਕੀ ਕੀਤਾ?
ਵੀ ਏਜੰਟ ਕਹਿੰਦਾ ਵੀ ਤੁਸੀਂ ਇਹ ਕੋਈ ਕੰਮ ਨਹੀਂ ਕਰਨਾ, ਸਿਰਫ ਤੁਸੀਂ ਗੱਡੀਆਂ ਚਲਾਉਣੀਆਂ, ਜਦ ਤੱਕ ਤੁਹਾਨੂੰ ਗੱਡੀਆਂ ਨਹੀਂ ਮਿਲਦੀਆਂ ਤੁਸੀਂ ਰੂਮ 'ਚ ਬੈਠੋ, ਮੈਂ ਤੁਹਾਨੂੰ ਸੈਲਰੀ ਦਊਂਗਾ, ਸਭ ਕੁਝ ਕਰੂੰਗਾ।
ਕਿੰਨੀ ਸੈਲਰੀ ਤੇ ਲੈ ਕੇ ਗਏ?
$450 ਤੇ ਲੈ ਕੇ ਗਏ ਤੇ ਪਲੱਸ ਟ੍ਰਿਪ ਗਿਆ ਸੀ।
ਪੈਸੇ ਕਿੰਨੇ ਲਾ ਕੇ ਗਏ ਇੱਥੋਂ?
ਪੈਸੇ 1.5 ਲੱਖ ਰੁਪਏ ਲੱਗੇ ਜੀ, ਪਲੱਸ ਉਹਦੇ ਬਾਅਦ 10,000 ਦਾ ਵੀਜ਼ਾ ਅਸੀਂ ਖੁਦ ਲਵਾਇਆ ਜੀ ਉੱਥੇ, $70।
ਕਿੰਨੇ ਬੰਦੇ ਗਏ ਸੀ?
11 ਬੰਦੇ ਗਏ ਤੇ ਜੀ, ਉਹਨਾਂ ਚੋਂ ਇੱਕ ਬੰਦਾ ਤਾਂ ਉਹਦੇ ਦੂਸਰੇ ਦਿਨ ਹੀ ਆਪਣੇ ਮੁੜ ਆਇਆ ਜੀ।
ਦੂਸਰੇ ਦਿਨ ਆ ਗਿਆ।
ਉਹ ਵੀ ਪੈਸੇ ਭਰ ਕੇ ਆਇਆ ਜੀ ਉੱਧਰਲੇ, ਪਹਿਲੇ ਇੱਥੇ ਪੈਸੇ ਲਾਏ ਉਹਨੇ, ਫਿਰ ਉੱਥੇ ਦੇ ਭਰ ਕੇ ਆਇਆ ਜੀ ਖੁਦ।
ਤੁਹਾਡੀ ਖਾਣੀ ਪੀਣੀ, ਰਹਿਣਾ ਸਹਿਣਾ ਕਿਹੋ ਜਿਹਾ ਸੀਗਾ ਤੇ ਕਿਹੋ ਜਿਹਾ ਤੁਹਾਨੂੰ ਕਿਹਾ ਸੀ ਦੇਵਾਂਗੇ?
ਖਾਣਾ ਇੱਥੇ ਕਿਹਾ ਜੀ ਫਿਲਟਰ ਵਾਲਾ ਪਾਣੀ ਮਿਲੂਗਾ, ਵਧੀਆ ਇੰਡੀਅਨ ਖਾਣਾ ਮਿਲੂਗਾ, ਵਧੀਆ ਜਿਹਨੂੰ ਕਹਿੰਦੇ। ਹਾਂਜੀ, ਸਭ ਕੁਝ ਦੱਸਿਆ ਗਿਆ, ਪਰ ਉੱਥੇ ਜਾ ਕੇ ਇੱਦਾਂ ਦਾ ਕੁਛ ਵੀ ਨਾ ਸੀ।
ਕਿਹੋ ਜਿਹਾ ਮਿਲਦਾ ਸੀ?
ਜਿਹੜਾ ਪਾਣੀ ਸੀਗਾ ਉਹ ਝਰਨੇ ਦਾ ਪਾਣੀ ਪੀਂਦੇ ਸੀਗੇ, ਪਾਈਪ ਲੱਗੀ ਵੀ ਸੀਗੀ।
ਪਹਾੜੀਆਂ ਦਾ ਪਾਣੀ ਪੀਂਦੇ ਸੀ, ਝਰਨੇ ਦਾ ਪਾਈਪ ਲਾਇਆ ਹੋਇਆ ਸੀਗਾ ਸਿੱਧਾ ਟੈਂਕੀ ਜੀ ਨੂੰ। ਹਾਂਜੀ। ਕੋਈ ਨਾ ਟਾਇਲਟ ਵਧੀਆ ਤੇ ਜੀ ਉੱਥੇ। ਹਾਂਜੀ, ਖਾਣਾ ਪੀਣਾ ਤਾਂ ਬਿਲਕੁਲ ਮਾੜਾ ਤਾ ਜੀ। ਰਿਹਾਇਸ਼ ਵੀ ਬਹੁਤ ਮਾੜੀ, ਇੱਕ ਡੱਬੇ 'ਚ ਅੱਠ ਅੱਠ ਬੰਦੇ ਰਹਿ ਰਹੇ ਤੇ ਜੀ, ਛੋਟੇ ਜਿਹੇ ਕੰਟੇਨਰ 'ਚ।
ਕਿੰਨੀ ਉਹਦੀ ਲੰਬਾਈ ਚੌੜਾਈ ਕਿੰਨੀ ਸੀ?
ਲੰਬਾਈ ਲਾ ਲਓ ਹੁਣ ਤੁਸੀਂ ਚਾਰ
ਅਤੇ
5 ਫੁੱਟ ਚੌੜਾਈ ਹੋਊਗੀ ਜੀ।
ਕੋਈ 10 ਕੁ ਫੁੱਟ, 10 ਫੁੱਟ ਲਾ ਲਓ, 10-12 ਫੁੱਟ ਇੰਨੇ ਕੁ ਹੋਣੀ ਆ।
ਹਾਂਜੀ।
ਤੇ 7-8 ਫੁੱਟ ਚੌੜਾ ਬਸ।
ਬਸ ਜੀ।
ਮਤਲਬ ਗੱਭੇ ਸੈਂਟਰ 'ਚ 2 ਫੁੱਟ ਚੌੜਾ ਸੀਗਾ ਟੱਪਣ ਵਾਲਾ।
ਉੱਦਾਂ ਵੀ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਮਾਨਸਿਕ ਤੌਰ ਤੇ?
ਹਾਂਜੀ, ਧੱਕੇ ਮਾਰਦੇ ਸੀ ਜੇ ਅਸੀਂ ਕੰਮ ਨਾ ਕਰੀਏ ਜੀ।
ਮੇਰੇ ਸੱਟ ਵੀ ਲੱਗੀ ਸੀਗੀ ਉੱਥੇ ਜੀ, ਆਹ ਦੇਖੋ ਇੱਥੇ।
ਗਾਲਾਂ ਕੱਢਦੇ ਸੀ।
ਗਾਲਾਂ ਕੱਢਦੇ ਸੀਗੇ।
ਮੈਡੀਕਲ ਸੁਵਿਧਾ ਜੀ ਉੱਥੇ।
ਜੇ ਆਪਾਂ ਮੈਡੀਕਲ ਨੂੰ ਜਾਂਦੇ ਤਾਂ ਗੱਡੀ ਦੇ ਪੈਸੇ ਲੈਂਦੇ ਸੀਗੇ 200, ਮਤਲਬ ਉੱਧਰ ਦੇ ਪੈਸੇ ਜਿਹੜੇ ਉੱਧਰ।
ਰਾਤ ਦੀ ਡਿਊਟੀ ਸੀ ਸਾਡੀ। ਉਹਦੇ ਬਾਅਦ ਅਸੀਂ ਆਪਣੇ ਏਜੰਟ ਨੂੰ ਮੈਸੇਜ ਕਰਿਆ ਰਾਤ ਨੂੰ।
ਏਜੰਟਾਂ ਕੋਲ ਘੁੰਮੇ ਤੁਸੀਂ?
ਫਿਰ ਉਹਦੇ ਅੱਗੇ ਕੋਈ ਦਿੱਲੀ, ਦਿੱਲੀ ਦੇ ਫਿਰ ਗੋਰਖਪੁਰ, ਫਿਰ ਬੰਬੇ, ਐਦਾਂ ਚਾਰ ਪੰਜ ਏਜੰਟਾਂ ਥਰੂ ਹੈ ਜੀ।
ਫਿਰ ਅੱਗੇ ਕਹਿ ਰਹੇ, ਹਾਂਜੀ, ਇੱਦਾਂ ਉਹਨੀ ਘੁਮਾਇਆ ਗਿਆ। ਉਹਦੇ ਬਾਅਦ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਫਿਰ ਮੈਂ ਆਪਣੇ ਘਰਦਿਆਂ ਨੂੰ ਕਿਹਾ ਵੀ ਕੰਪਲੇਂਟ ਦਿੱਤੀ ਜਾਵੇ ਨੰਗਲ ਥਾਣੇ 'ਚ। ਪਹਿਲੇ ਨੰਗਲ ਥਾਣੇ 'ਚ ਕੰਪਲੇਂਟ ਦਿੱਤੀ ਸੀ, ਉਹਦੇ ਬਾਅਦ ਉਹਨੀ ਫਿਰ ਕੋਈ ਸੁਣਵਾਈ ਨਹੀਂ ਹੋ ਰਹੀ। ਫਿਰ ਉਹਦੇ ਬਾਅਦ ਮੇਰੇ ਭਰਾ ਦਾ ਫੋਨ ਆਇਆ, NRI ਸਾਹਿਬ ਨਾਲ ਗੱਲ ਹੋਈ ਇਹਦੇ SHO ਨਾਲ। ਫਿਰ ਮੈਂ ਆਪਣੇ ਭਰਾ ਦਾ ਨੰਬਰ ਲਿਆ, ਫਿਰ ਮੈਂ ਇਹਦੇ ਨਾਲ ਗੱਲ ਬਾਤ ਕੀਤੀ, ਫਿਰ ਆਪਣਾ ਸਾਰਾ ਕੁਝ ਦੁੱਖ ਸੁੱਖ ਦੱਸਿਆ ਵੀ ਇਹ ਸਾਡੇ ਨਾਲ ਹੋਇਆ ਜੀ ਇੱਥੇ, ਵੀ ਸਾਡੀ ਮਦਦ ਕੀਤੀ ਜਾਵੇ, ਸਾਨੂੰ ਵਾਪਸ।
NRI ਥਾਣਾ ਕਿੱਥੋਂ ਦਾ?
ਹੁਸ਼ਿਆਰ, ਨਵਾਂ ਸ਼ਹਿਰ ਜੀ। ਹਾਂਜੀ, ਹਾਂਜੀ।
ਤੇ ਫਿਰ ਤੁਹਾਡੀ ਇਹਨਾਂ ਨੇ ਕਿਹੋ ਜਿਹੀ ਮਦਦ ਕੀਤੀ ਤੇ ਕਿਹੋ ਜਿਹਾ
ਪੂਰੀ, ਹਾਂਜੀ, ਪੂਰੀ ਮਦਦ ਕੀਤੀ, ਬੁਲਾਨ ਤੱਕ ਵਾਪਸ ਕਰਿਆ। ਫਿਰ ਜਦੋਂ ਉੱਥੇ ਦੇ ਆਪਾਂ ਏਜੰਟ ਵੱਲੋਂ ਟਿਕਟਾਂ ਕਰਵਾਤੀਆਂ ਸੀਗੀਆਂ ਸਾਡੀਆਂ, ਉਹਦੇ ਬਾਅਦ ਜਦੋਂ ਅਸੀਂ ਉੱਥੇ ਦੇ ਆਪਣਾ ਹੈੱਡ ਆਫਿਸ ਪੁੱਜੇ ਪਾਸਪੋਰਟ ਲੈਣ ਵਾਸਤੇ, ਹਾਂਜੀ, ਸਾਈਨ, ਉੱਥੇ ਫਿਰ ਸਾਨੂੰ ਰੋਕ ਲਿਆ ਵੀ ਸਾਨੂੰ ਪਾਸਪੋਰਟ ਨਹੀਂ ਦਿੱਤੇ ਗਏ। ਇੱਕ ਏਜੰਟ ਵੱਲੋਂ ਇੱਕ ਨੋਟਿਸ ਤਿਆਰ ਕੀਤਾ ਗਿਆ ਜਿਹਦੇ ਵਿੱਚ
ਫਿਰ ਉਸ ਟਾਈਮ ਮੈਂ ਗੱਲ ਕੀਤੀ ਸਰ ਨਾਲ, ਫੋਨ ਤੇ ਗੱਲ ਕੀਤੀ, ਸਰ ਨੇ ਮੈਨੂੰ ਗੱਲ ਸਮਝਾਈ ਕਿ ਤੁਸੀਂ ਇਹ ਨਹੀਂ ਸਾਈਨ ਨਹੀਂ ਕਰਨੇ ਪੇਪਰ ਤੇ, ਜੋ ਤੁਸੀਂ ਲਿਖਣਾ ਵਰਡਿੰਗ ਤੁਸੀਂ ਇਹ ਲਿਖੋ ਕਿ ਮੈਂ ਡਰਾਈਵਰ ਦੇ ਕੰਮ ਵਿੱਚ ਆਇਆ ਸੀਗਾ ਤੇ ਉਰੇ ਮੇਰੇ ਤੇ ਲੇਬਰ ਕਰਾਈ ਜਾ ਰਹੀ ਹੈ, ਪੰਜਾਬੀ 'ਚ ਲਿਖਣਾ ਤੁਸੀਂ ਆਪਣਾ, ਪੰਜਾਬੀ ਦੇ ਵਿੱਚ ਵਰਡ ਲਿਖ ਦਿਓ ਆਪਣਾ, ਜੋ ਤੁਸੀਂ ਲੈਣਾ ਤੁਸੀਂ।
ਉਹਨਾਂ ਨੇ ਕੀ ਲਿਖਿਆ ਸੀ?
ਉਹਨਾਂ ਨੇ ਇਹ ਲਿਖਿਆ ਸੀਗਾ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਕੰਪਨੀ ਚੇਂਜ ਕਰ ਰਹੇ ਹਾਂ, ਛੱਡ ਰਹੇ ਕੇ ਆ ਰਹੇ ਹਾਂ, ਕਿ ਇਹਦੇ ਵਿੱਚ ਅਸੀਂ ਏਜੰਟ ਪਰ ਆ ਕੇ ਕੋਈ ਕਾਰਵਾਈ ਨਹੀਂ ਕਰ ਸਕਦੇ।
ਹਾਂ।
ਇਹ ਸਭ ਤੋਂ ਲਿਖਵਾਇਆ, ਉਹਨੇ ਲਿਖਿਆ ਸੀਗਾ, ਏਜੰਟ ਦਾ ਨਾਮ ਲਿਖਿਆ ਆਸਿਫ ਖਾਨ ਵੱਲੋਂ ਟਿਕਟਾਂ ਕਰਾਈਆਂ ਗਈਆਂ ਕਿ ਤੁਹਾਨੂੰ ਵਾਪਸ ਇੰਡੀਆ ਬੁਲਾਇਆ ਜਾ ਰਿਹਾ ਹੈ ਤੇ ਇਹਦਾ ਖਰਚਾ ਸਾਰਾ ਆਸਿਫ ਖਾਨ ਚੱਕ ਰਿਹਾ ਤੇ ਵਾਪਸ ਇੰਡੀਆ ਆ ਕੇ ਤੁਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ ਇਹਨਾਂ ਤੇ।
ਫਿਰ NRI ਵਿਭਾਗ ਵੱਲੋਂ ਤੁਹਾਡੀ ਕੀ ਸਹਾਇਤਾ ਕੀਤੀ?
ਤੇ ਇਹਨਾਂ ਨੇ ਮੇਰੀ ਫੋਨ ਤੇ ਉਸੇ ਟਾਈਮ ਜਿਸ ਟਾਈਮ ਸਾਈਨ ਕਰਵਾ ਰਹੇ ਸੀਗੇ, ਮੇਰੀ SHO ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਨਾਲ ਗੱਲਬਾਤ ਤੇ ਮੈਨੂੰ ਇਹ ਗੱਲ ਦੱਸੀ ਹੈ ਕਿ ਤੁਸੀਂ ਪੇਪਰ ਸਾਈਨ ਨਹੀਂ ਕਰਨੇ, ਜੇ ਤੁਹਾਨੂੰ ਜ਼ਿਆਦਾ ਮਜਬੂਰ ਕਰਦੇ ਵੀ ਆ, ਲਾਈਨ ਲਿਖਣ ਵਾਸਤੇ ਕਹਿੰਦੇ ਆ, ਤੇ ਤੁਸੀਂ ਚਾਰ ਵਰਡ ਇਹ ਲਿਖਣੇ ਆ ਜੋ ਮੈਂ ਤੁਹਾਨੂੰ ਬੋਲਿਆ। ਮੈਂ ਸੇਮ ਉਹੀ ਪੇਪਰ ਤੇ ਉਹੀ ਬੋਲ ਕੇ ਲਿਖ ਕੇ ਆਇਆ ਜੋ ਮੈਨੂੰ ਸਰ ਨੇ ਬੋਲਿਆ, SHO ਸਾਹਿਬ ਨੇ। ਮੈਂ
ਇਹਨਾਂ ਨੇ ਫੋਨ ਕੀਤਾ ਜੀ ਫਿਰ।
ਹਾਂਜੀ, ਫਿਰ
ਫੋਨ ਕੀਤਾ, ਏਜੰਟ ਨਾਲ ਗੱਲ ਹੋਈ ਜੀ ਵੀ ਤੁਸੀਂ ਪਾਸਪੋਰਟ ਕਿਉਂ ਨਹੀਂ ਦੇ ਰਹੇ। ਫਿਰ ਇਹਨਾਂ ਦੇ ਫੋਨ ਤੋਂ ਬਾਅਦ ਸਾਨੂੰ ਪਾਸਪੋਰਟ ਮਿਲਿਆ ਜੀ।
ਹਾਂ।
ਸਰ ਜੀ ਦੇ ਫੋਨ ਤੋਂ ਬਾਅਦ ਸਾਨੂੰ ਪਾਸਪੋਰਟ ਮਿਲਿਆ ਜੀ, ਨਹੀਂ ਉਹ ਸਾਨੂੰ ਪਾਸਪੋਰਟ ਮਿਲਦੇ।
ਬਹੁਤ ਹੈਲਪ ਕਰੀ ਇਹਨਾਂ ਨੇ ਜੀ, ਬਹੁਤ ਵਧੀਆ।
ਹੁਣ ਅੱਗੇ ਮਤਲਬ ਕਿ ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਵੀ ਸਾਡੀ ਮਦਦ ਕੀਤੀ ਜਾਵੇ, ਜਿਹੜਾ ਸਾਡਾ ਖਰਚ ਪੈਸਾ ਲੱਗਿਆ ਉਹ ਵਾਪਸ ਮਿਲੇ।
ਕਿੰਨੇ ਪੈਸੇ ਲੱਗੇ ਜੀ ਤੁਹਾਡੇ?
1.5 ਲੱਖ ਲੱਗ ਗਿਆ ਜੀ।
1.5 ਲੱਖ ਇੱਕ ਇੱਕ ਬੰਦੇ ਦਾ?
ਇੱਕ ਮਹੀਨੇ ਦੀ ਸੈਲਰੀ ਜੋ ਏਜੰਟ ਨੇ ਦਾ ਵਾਅਦਾ ਕੀਤਾ।
ਵਾਅਦਾ ਕੀਤਾ ਸੀਗਾ।
ਸਾਡੀ 40 ਦਿਨ ਦੀ ਸੈਲਰੀ
ਥਾਣੇ ਵਿੱਚ ਲਿਖ ਕੇ ਬਕਾਇਦਾ ਦਿੱਤਾ ਸੀਗਾ।
ਤੁਸੀਂ ਕੋਈ ਦਿਨ ਵਿਹਲਾ ਤਾਂ ਨਹੀਂ ਰਹੇ ਲਗਾਤਾਰ?
ਨਹੀਂ ਜੀ ਨਹੀਂ, ਉੱਥੇ ਹੀ ਰਹੇ ਜੀ।
ਉਹ ਵਿਹਲੇ ਰਹੇ, ਸਿਰਫ ਅਸੀਂ ਆਪਣੇ ਏਜੰਟ ਦੇ ਕਹਿਣ ਤੇ ਵਿਹਲੇ ਰਹੇ ਜੀ, ਵੀ ਤੁਸੀਂ ਰੂਮ 'ਚ ਬੈਠੋ, ਡਿਊਟੀ 'ਤੇ ਜਾਂਦੇ ਤੇ ਜੀ।
ਸਾਡੇ ਫਿੰਗਰ ਲੱਗਦੇ ਤੇ ਸਵੇਰ ਨੂੰ 6 ਵਜੇ, ਸ਼ਾਮ ਨੂੰ 6 ਵਜੇ ਫਿੰਗਰ ਲੱਗਦੇ ਡੇਲੀ। ਕੋਈ ਸਾਨੂੰ ਸੈਲਰੀ ਨਹੀਂ ਦਿੱਤੀ ਉਹਨਾਂ ਨੇ।
ਕੁਛ ਨਹੀਂ ਦਿੱਤਾ ਜੀ।
ਮਤਲਬ ਟੋਟਲ ਕਿੰਨੇ ਦਿਨ ਦੀ ਸੈਲਰੀ ਤੁਹਾਡੀ?
ਸਾਡੇ ਪਰ 40 ਦਿਨ ਦੀ, 40, 45 ਦਿਨ ਦੀ।
ਇੱਥੇ ਤੁਸੀਂ ਕੀ ਕੀ ਕੰਮ ਕਰਦੇ ਸੀ?
ਇੱਥੇ ਵੀ ਗੱਡੀ ਚਲਾਉਂਦੇ ਜੀ, ਡਰਾਈਵਰੀ ਕਰਦੇ।
ਡਰਾਈਵਰੀ ਕਰਦੇ ਸਾਰੇ?
ਹਾਂਜੀ, ਹਾਂਜੀ। ਇਹ ਨਹੀਂ ਵੀ ਕਿਸੇ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਸਭ।
ਸਾਨੂੰ ਸਮਾਂ ਕੋਈ ਨਹੀਂ, 15 ਦਿਨ ਦੇ ਝਾਂਸਾ ਦੇ ਕੇ 2-2 ਮਹੀਨੇ ਦੇ ਰੂਮ ਘਰੀ ਬਿਠਾ ਦਿੱਤਾ ਸਾਨੂੰ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਇਹ ਵੀ ਸਾਡੇ ਪੈਸੇ ਮਿਲਣੇ ਚਾਹੀਦੇ ਤੇ 40 ਦਿਨ ਦੀ ਸੈਲਰੀ ਜਿਹੜੀ ਉਹ ਵੀ ਮਿਲਦੀ ਬਣਦੀ ਹੈ ਸਾਡੀ।
ਤੇ ਏਜੰਟਾਂ ਤੇ ਕਾਰਵਾਈ ਜ਼ਰੂਰੀ ਬਣਦੀ ਹੈ।
ਏਜੰਟਾਂ ਤੇ ਕਾਰਵਾਈ ਜ਼ਰੂਰੀ।
ਏਜੰਟਾਂ ਤੇ ਕਾਰਵਾਈ ਜ਼ਰੂਰੀ ਬਣਦੀ ਹੈ, ਕਿਉਂਕਿ ਅਸੀਂ ਸੱਤ ਨੌਜਵਾਨ ਦੀ ਗੱਲ ਨਹੀਂ ਹੈ ਕਿ ਕੱਲ੍ਹ ਨੂੰ ਹੋਰ ਵੀ ਫਸ ਸਕਦੇ।
ਹੋਰ ਵੀ ਫਸ ਸਕਦੇ ਆ।
ਕਿਉਂਕਿ ਮੁੰਡੇ ਫਸੇ ਬੈਠੇ, ਗੜ੍ਹਸ਼ੰਕਰ ਦਾ ਮੁੰਡਾ, ਮੇਰੇ ਮੈਸੇਜ ਹੁਣ ਵੀ ਹੋਏ ਆ, ਜੇ ਚਾਹੁੰਦੇ ਮੈਂ ਰਿਕਾਰਡਿੰਗ ਸੁਣਾ ਦਿੰਦਾ ਕਿ ਮੁੰਡਾ ਫਸਿਆ ਵਾ, 4 ਮਹੀਨੇ ਹੋ ਗਏ, ਸੈਲਰੀ ਕੋਈ ਨਹੀਂ ਮਿਲੀ ਉਹਨੂੰ, ਤੇ ਕਹਿ ਕੇ ਨੰਗਲ ਦਾ ਏਜੰਟ ਸੀਗਾ ਇੱਕ।
ਘਰ ਦੇ ਉਹਦੇ ਡੈਡੀ ਦੀ ਡੈਥ ਹੋ ਗਈ, ਉਹਨੂੰ ਤਾਂ ਵੀ ਨਹੀਂ ਭੇਜਿਆ ਉਹਨੇ।
ਉਹਦੇ 15 ਦਿਨ ਜਾਣ ਤੋਂ ਡੈਥ ਹੋ ਗਈ ਫਾਦਰ ਦੀ, ਉਹਨੂੰ ਤਾਂ ਵੀ ਨਹੀਂ ਭੇਜਿਆ ਗਿਆ।
ਕਹਿੰਦਾ ਪੈਸੇ ਭਰਦਾ 9000।
ਚਲੋ ਇਹ ਗੱਲ ਛੱਡੋ ਬੜਾ, ਤੇ ਉਸ ਬੰਦੇ ਤੇ ਮੈਂ ਵੀਡੀਓ ਪਈਆਂ ਕੰਪਨੀ ਦੇ ਵਿੱਚ ਕਿਹੜਾ ਕੰਮ ਕਰਾਇਆ ਜਾ ਰਿਹਾ, ਉਹਨੂੰ ਰਸ਼ੀਆ ਕਹਿ ਕੇ ਭੇਜਿਆ ਗਿਆ। ਤੇ ਮੇਰੀ ਗੱਲ ਦਾ ਟੌਪਿਕ ਛੇੜ ਲਿਆ ਸੀਗਾ ਕਿ ਤੂੰ ਬੋਲੇ ਰਸ਼ੀਆ, ਉਸ ਮੁੰਡੇ ਦੀ ਗੱਲ ਕੀਤੀ ਸੀਗੀ, ਉਸ ਮੁੰਡੇ ਨੂੰ ਰਸ਼ੀਆ ਕਹਿ ਕੇ ਭੇਜਿਆ ਸੀਗਾ ਕਿ ਏਜੰਟ ਰਸ਼ੀਆ ਦਾ ਹਿੱਸਾ ਵਾ ਕਿ ਤੈਨੂੰ ਬੱਸ ਲੈ ਕੇ ਜਾਏਗੀ, ਰਸ਼ੀਆ ਲੈ ਕੇ ਜਾਏਗੀ ਉੱਥੇ।
ਮਤਲਬ ਜਿਹੜੀ ਕੰਪਨੀ ਤੁਸੀਂ ਫਸੇ ਸੀ, ਉੱਥੇ ਬੰਦੇ ਹੋਰ ਫਸੇ
ਉਸੀ ਹੁਣ ਬੈਠਾ, ਹੁਣ ਵੀ ਉਸੀ ਕੰਪਨੀ 'ਚ ਮੁੰਡਾ ਬੈਠਾ। ਮੈਨੂੰ ਕੱਲ੍ਹ ਵੀ ਕਾਲ ਆਈ ਆ, ਮੇਰਾ ਸਵੇਰੇ ਹੀ ਮੈਨੂੰ ਮੈਸੇਜ ਆਇਆ, ਕਹਿੰਦਾ ਵੀਰੇ ਮੈਨੂੰ ਕਢਵਾ ਲਓ ਉਰੇ, ਮੈਨੂੰ ਕੰਪਨੀ ਮੈਂ ਬਹੁਤ ਦੁਖੀ
ਪਿਛਲੇ ਹਫਤੇ 5 ਮਹੀਨੇ ਬਾਅਦ ਬੰਦਾ ਬਿਆਸ ਦਾ, ਉਹ ਵਿਚਾਰਾ ਗਿਆ, ਪੈਸੇ ਛੱਡ ਕੇ ਗਿਆ। ਉਹ ਆਪਣੀ ਮਾਂ ਦਾ ਬਹਾਨਾ ਲਾਇਆ ਉਹਨੇ ਕਿ ਮੇਰੀ ਮਾਤਾ ਬਿਮਾਰ ਹੈ ਬਹੁਤ ਜ਼ਿਆਦਾ।
ਬੈਠੇ ਆ?
ਇੰਡੀਆ ਦੇ ਭਾਜੀ, ਤੁਹਾਨੂੰ ਸਿੱਧੀ ਗੱਲ ਸਰ, ਇੰਡੀਆ ਦੇ ਆਪਣੇ ਯੂਪੀ, ਬਿਹਾਰ ਤੇ ਨੇਪਾਲੀ, ਤੇ ਇਹ ਨੇਪਾਲੀ ਮੁੜ ਕੇ ਵਾਪਸ ਆ ਜਾਂਦੇ ਆਪਣਾ ਪੈਸਾ ਲਗਾ ਕੇ। ਜਿਹੜੇ ਯੂਪੀ ਬਿਹਾਰ ਵਾਲੇ, ਇਹਨਾਂ ਨੇ ਹੀ ਸਿਸਟਮ ਸਾਰਾ ਗੰਦਾ ਕੀਤਾ ਪਿਆ ਤੇ ਕਿ ਜੋ ਕੰਮ ਕਹਿੰਦੇ ਨੇ ਕਰਦੇ ਨੇ, ਬੇਲਚਾ ਤੱਕ ਚਲਾਉਂਦੇ ਨੇ, ਟੋਇਲਟਾਂ ਵੀ ਸਾਫ਼ ਕਰਦੇ ਨੇ ਡਰਾਈਵਰ ਦੇ ਵੀ ਜੇਬ 'ਚ ਜਾ ਕੇ। ਇਹ ਕੰਮ ਉਹ ਕਰਦੇ ਨੇ, ਉਹੀ ਕੰਮ ਸਾਡੇ ਤੋਂ ਕਰਵਾਉਣਾ ਚਾਹੁੰਦੇ ਸੀਗੇ, ਜੋ ਸਾਡੇ ਟ੍ਰੇਡ ਵਿੱਚ ਨਹੀਂ ਸੀਗਾ।
ਪਰ ਆਪਾਂ ਨਹੀਂ
ਅਸੀਂ ਸਾਫ਼ ਮਨਾ ਕਰਤਾ ਕਿ ਸਾਡੇ ਸਕਿੱਲ ਵਿੱਚ ਇਹ ਕੰਮ ਨਹੀਂ ਹੈਗਾ। ਸਾਡਾ ਕੰਮ ਹੈ ਡਰਾਈਵਰੀ ਦਾ। ਡਰਾਈਵਰੀ ਸਾਡੇ ਤੋਂ ਅਸੀਂ ਜੇ ਤੁਸੀਂ ਸਾਡੇ ਤੋਂ ਓਵਰਟਾਈਮ ਕਰਾਓਗੇ, ਸਾਨੂੰ ਖੁਦ ਨੂੰ ਬੈਨੀਫਿਟ ਹੋਊਗਾ ਉਹਦਾ। ਓਵਰਟਾਈਮ ਦਿਓ ਸਾਨੂੰ, ਅਸੀਂ ਗੱਡੀ ਚਲਾਵਾਂਗੇ, ਪਰ ਲੇਕਿਨ ਗੈਰੇਜ ਦੇ ਵਿੱਚ ਅਸੀਂ ਕੰਮ ਕਰਾਵਾਂਗੇ ਆਪਣੀ ਗੱਡੀ ਦਾ ਓਨਲੀ। ਮੇਰੀ ਗੱਡੀ ਖੜੀ ਆ, ਬ੍ਰੇਕਡਾਊਨ ਹੋਈ ਆ, ਮੈਂ ਆਪਣੀ ਗੱਡੀ ਦਾ ਕੰਮ ਪ੍ਰੋਪਰ ਕਰਾਉਂਗਾ, ਨਾਲ ਚਾਬੀ ਪਾਣਾ ਫੜਾਉਂਗਾ, ਹੈਲਪ ਕਰਾਉਂਗਾ। ਕੋਈ ਨਟ ਬੋਲਟ ਥੱਲੇ ਗਿਰ ਗਿਆ, ਬੰਦਾ ਮਕੈਨਿਕ ਕੰਮ ਕਰ ਚੱਕ ਕੇ ਫੜਾਤਾ, ਇੰਨੀ ਹੈਲਪ ਮੇਰੀ ਬਣਦੀ ਆ।
ਇਹ ਜਿਹੜੇ ਮੁੰਡੇ ਬੁਲਾਏ ਗਏ ਆ, ਇਹ ਕੀ ਏਡੀਜੀਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਗਈ ਸੀ ਜਾਂ ਤੁਹਾਨੂੰ ਸਿੱਧੇ ਤੌਰ ਤੇ ਕੀਤੀ ਸੀ? ਕਿਵੇਂ ਮਾਮਲਾ ਧਿਆਨ ਦੇ ਵਿੱਚ ਆਇਆ?
ਇਹ ਇੱਕ ਆਪਣੇ ਇਹਨਾਂ 'ਚ ਨੇ ਹਰਦੀਪ ਸਿੰਘ, ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ। ਇਸੇ ਸੰਬੰਧੀ ਇਹਨਾਂ ਦੀ ਇੱਕ ਦਰਖਾਸਤ ਥਾਣਾ ਨੰਗਲ ਵਿਖੇ ਦਿੱਤੀ ਹੋਈ ਸੀ। ਜਦੋਂ ਸਾਡੇ ਇਹਨਾਂ ਨੇ ਕੰਟੈਕਟ ਕੀਤਾ ਤਾਂ ਇਹ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕਦੀ ਹੈ ਉਨੀ ਕੀਤੀ ਜਾਵੇ। ਤੇ ਉਸ ਸੰਬੰਧੀ ਫਿਰ ਇਹਨਾਂ ਨਾਲ ਮੇਰੀ ਹਰ ਤਰ੍ਹਾਂ ਦੀ ਤਾਲਮੇਲ ਇਹਨਾਂ ਨਾਲ ਰਿਹਾ। ਇਹਨਾਂ ਨੂੰ ਇੱਥੋਂ ਜਾ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਾਨੂੰ ਇੱਥੋਂ ਵਾਪਸ ਨਹੀਂ ਭੇਜ ਰਹੇ, ਸਾਡੇ ਪਾਸਪੋਰਟ ਨੇ ਜਿਹੜੇ ਉਹ ਨਹੀਂ ਦੇ ਰਹੇ। ਉਸ ਸੰਬੰਧੀ ਇੱਥੇ ਸਾਡੇ ਮਾਨਯੋਗ ਏਡੀਜੀਪੀ ਸ਼੍ਰੀ ਆਰ ਕੇ ਜੈਸਵਾਲ ਤੇ ਏਆਈਜੀ ਤੇ ਐਸਪੀ ਸਾਹਿਬ ਨਾਲ ਸੰਪਰਕ ਵਿੱਚ ਲਿਆਂਦਾ ਤੇ ਉਹਨਾਂ ਨੇ ਜੋ ਇੰਸਟਰਕਸ਼ਨਾਂ ਕੀਤੀਆਂ ਉਸ ਸੰਬੰਧੀ ਕਰਕੇ ਗਾਹਾਂ ਜਿੰਨੀ ਵੀ ਅਸੀਂ ਗੱਲਬਾਤ ਕੀਤੀ ਕਰਾ ਕੇ ਇਹਨਾਂ ਦੇ ਉੱਥੋਂ ਪਾਸਪੋਰਟ ਦਵਾਏ ਤਾਂ ਇਹ ਇੱਥੇ ਆ ਸਕੇ।
ਤੇ ਹੁਣ ਸਰ ਅੱਗੇ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਹੁਣ ਏਡੀਜੀਪੀ ਸਾਹਿਬ ਨੇ ਕਿਹਾ ਵੀ ਜੋ ਵੀ ਇਹਨਾਂ ਦਾ ਗਾਹਾਂ ਦੇਖਿਆ ਜਾਵੇ, ਉੱਥੇ ਨੰਗਲ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ ਆ, ਅਸੀਂ ਉਸ ਸੰਬੰਧੀ ਉਹਨਾਂ ਨਾਲ ਤਾਲਮੇਲ ਕਰਕੇ ਜੋ ਵੀ ਇਹਨਾਂ ਦਾ ਜੋ ਵੀ ਚਾਹੁੰਦੇ ਨੇ ਉਸ ਤਰ੍ਹਾਂ ਇਹਨਾਂ ਦਾ ਲਿਆਂਦੀ ਜਾਊਗੀ ਕਾਰਵਾਈ।
ਠੀਕ।